ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜੋ ਇਹੋ ਜਿਹੀ ਥਾਂ ਤੇ ਖੜ੍ਹ ਗਏ ਹਨ ਕਿ ਜਿੱਥੇ ਉਹਨਾਂ ਨੂੰ ਅੱਗੇ ਜਾਣ ਦੇ ਲਈ ਰਸਤਾ ਨਹੀਂ ਲੱਭ ਰਿਹਾ। ਉਹਨਾਂ ਦਾ ਕੋਈ ਕਾਰੋਬਾਰ ਖੜ੍ਹ ਗਿਆ ਹੈ ਜਾਂ ਕੋਈ ਕਾਰੋਬਾਰ ਤੇ ਕੋਈ ਭਾਰੀ ਨੁਕਸਾਨ ਹੋ ਗਿਆ ਹੈ। ਹੋ ਸਕਦਾ ਹੈ ਜਾਂ ਫਿਰ ਉਹਨਾਂ ਦੇ ਸਿਰ ਦੇ ਉੱਤੇ ਬਹੁਤ ਸਾਰਾ ਕਰਜ਼ਾ ਚੜ੍ਹ ਗਿਆ ਹੈ, ਜਾਂ ਫਿਰ ਕਿਸੇ ਪਿਆਰੇ ਰਿਸ਼ਤੇ ਕਰਕੇ ਜੋ ਉਹਨਾਂ ਤੋਂ ਦੂਰ ਹੋ ਗਿਆ ਹੈ। ਦੁਖੀ ਹੋਣ, ਕੋਈ ਵੀ ਦੁੱਖ ਹੋਵੇ, ਬਸ ਹਾਲਾਤ ਇਹ ਬਣ ਗਏ ਹਨ ਕਿ ਉਹਨਾਂ ਦਾ ਮਨ ਸਵੇਰੇ ਸ਼ਾਮ ਦੁਖੀ ਰਹਿੰਦਾ ਹੈ ਅਤੇ ਆਪਣੇ ਮਨ ਨੂੰ ਕਮਜ਼ੋਰ ਕਰ ਲਿਆ ਹੈ ਤੇ ਸੋਚਾਂ ਸੋਚਦੇ ਰਹਿੰਦੇ ਹਨ, ਦੁਖੀ ਰਹਿੰਦੇ ਹਨ, ਟੈਨਸ਼ਨ ਦੇ ਵਿੱਚ ਰਹਿੰਦੇ ਹਨ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਵੀ ਲਗਵਾ ਦਿਓ ਜੀ। ਜੇਕਰ ਤੁਹਾਡੀ ਜ਼ਿੰਦਗੀ 'ਚ ਫਿਕਰ, ਚਿੰਤਾ, ਜਿੱਥੇ ਤੁਹਾਨੂੰ ਸਮਝ ਨਹੀਂ ਲੱਗ ਰਹੀ ਕਿ ਅਸੀਂ ਹੁਣ ਕੀ ਕਰੀਏ, ਤੁਹਾਨੂੰ ਕੋਈ ਰਸਤਾ ਨਜ਼ਰ ਨਹੀਂ ਆ ਰਿਹਾ, ਤਾਂ ਤੁਸੀਂ ਅੱਜ ਦੀ ਵੀਡੀਓ ਨੂੰ ਜ਼ਰੂਰ ਸੁਣੋ। ਤੁਸੀਂ ਕਿਸੇ ਨਾ ਕਿਸੇ ਫੈਸਲੇ ਤੱਕ ਜ਼ਰੂਰ ਪਹੁੰਚ ਜਾਓਗੇ, ਤੁਹਾਨੂੰ ਆਪਣੀ ਜ਼ਿੰਦਗੀ ਦਾ ਰਾਹ ਮਿਲ ਜਾਵੇਗਾ। ਤੇ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਹਿੰਦੇ ਹਨ ਕਿ ਇੱਕ ਪਰਿਵਾਰ ਦਿੱਲੀ ਹੈ ਜਿਨ੍ਹਾਂ ਦਾ ਪੈਸੇ ਵੱਲੋਂ ਹੱਥ ਬਹੁਤ ਜ਼ਿਆਦਾ ਤੰਗ ਸੀ। ਘਰ ਦਾ ਗੁਜ਼ਾਰਾ ਵੀ ਕਰਨਾ ਉਹਨਾਂ ਦੇ ਲਈ ਬਹੁਤ ਔਖਾ ਹੋ ਗਿਆ ਸੀ। ਪੰਦਰਾਂ ਤੋਂ ਵੀਹ ਹਜ਼ਾਰ ਮਹੀਨੇ ਦਾ ਉਹ ਸਿਰਫ ਵਿਆਜ ਹੀ ਭਰਦੇ ਸਨ, ਪਰ ਕੋਈ ਆਮਦਨ ਵੀ ਬਿਲਕੁਲ ਵੀ ਨਹੀਂ ਸੀ। ਬਸ ਇੱਕ ਉਹਨਾਂ ਦੇ ਕੋਲ ਪਲਾਟ ਸੀ ਜੋ ਵਿਕ ਨਹੀਂ ਰਿਹਾ ਸੀ, ਕੋਈ ਚੰਗਾ ਗਾਹਕ ਵੀ ਮਿਲ ਨਹੀਂ ਰਿਹਾ ਸੀ। ਤਾਂ ਇਸ ਟੈਨਸ਼ਨ ਦਾ, ਸਮੱਸਿਆ ਦਾ ਕੋਈ ਵੀ ਹੱਲ ਕੋਈ ਹੱਲ ਹੋ ਨਹੀਂ ਰਿਹਾ ਸੀ। ਉਹਨਾਂ ਦੇ ਸਿਰ ਤੇ ਕਰਜ਼ਾ ਹੋਣ ਦੇ ਕਾਰਨ ਉਹ ਪਰੇਸ਼ਾਨੀ ਦੇ ਵਿੱਚ ਰਹਿੰਦੇ ਸੀ ਅਤੇ ਉਹਨਾਂ ਦੀ ਪਰੇਸ਼ਾਨੀ ਦਿਨੋਂ ਦਿਨ ਵੱਧਦੀ ਹੀ ਜਾ ਰਹੀ ਸੀ। ਕੁਝ ਸਮਾਂ ਹੋਇਆ ਤੇ ਇੱਕ ਗੁਰਮੁਖ ਪਿਆਰੇ ਦੇ ਨਾਲ ਉਹਨਾਂ ਦਾ ਮੇਲ ਹੋਇਆ। ਉਹਨਾਂ ਨੇ ਇੱਕ ਜੁਗਤੀ ਦੱਸੀ, ਸੁਭਾਵਿਕ ਹੀ ਇੱਕ ਬਚਨ ਕਰ ਦਿੱਤੇ ਕਿ ਅੰਮ੍ਰਿਤ ਵੇਲੇ ਉੱਠ ਕੇ ਗੁਰਦੁਆਰਾ ਸੀਸਗੰਜ ਸਾਹਿਬ 'ਚ ਜਾਇਆ ਕਰੋ ਤੇ ਉਹ ਨਿਰੰਕਾਰ ਅੰਮ੍ਰਿਤ ਵੇਲੇ ਜੇ ਬੰਬੀਹੇ ਦੀ ਪੁਕਾਰ ਸੁਣਦਾ ਹੈ ਤਾਂ ਤੁਹਾਡੀ ਵੀ ਜ਼ਰੂਰ ਸੁਣੇਗਾ। ਉਹ ਗੁਰਸਿੱਖ ਉਸ ਪਰਿਵਾਰ ਨੂੰ ਕਹਿਣ ਲੱਗਾ ਕਿ ਤੁਸੀਂ ਚਾਰ ਕੁ ਵਜੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਜਾਇਆ ਕਰੋ, ਉੱਥੇ ਜਾ ਕੇ ਨੇਮ ਦੇ ਅਨੁਸਾਰ ਸਿਮਰਨ ਅਭਿਆਸ ਤੇ ਗੁਰਬਾਣੀ ਦਾ ਜਾਪ ਕਰੋ, ਫਿਰ ਸੱਤ ਕੁ ਵਜੇ ਵਾਪਸ ਆ ਜਾਇਆ ਕਰਿਓ। ਕਈ ਮਨੁੱਖ ਇਹੋ ਜਿਹੇ ਹੁੰਦੇ ਹਨ ਕਿ ਜਦੋਂ ਵੀ ਮਹਾਂਪੁਰਖ ਜਾਂ ਕੋਈ ਗੁਰਸਿੱਖ ਵੀਰ ਕੋਈ ਨਾਮ ਦੀ ਜੁਗਤੀ ਦੱਸਦਾ ਹੈ ਤਾਂ ਉਹਨਾਂ ਨੂੰ ਪਹਿਲਾਂ ਸਵਾਲ ਇਹੀ ਹੁੰਦਾ ਹੈ ਕਿ ਕਿੰਨੇ ਦਿਨ ਇਹ ਕੰਮ ਕਰਨਾ ਪਵੇਗਾ, ਕਿੰਨੇ ਵਜੇ ਜਾਣਾ ਪਵੇਗਾ। ਫਿਰ ਮਹਾਂਪੁਰਖ ਜੀ ਸਮਝਾਉਂਦੇ ਹਨ ਕਿ ਤੂੰ ਨੇਮ ਦੇ ਨਾਲ ਭਾਵਨਾ ਬਣਾ ਕੇ ਇੱਕ ਮਹੀਨਾ ਚਾਲੀ ਦਿਨ ਇਹ ਕੰਮ ਕਰ ਲੈ, ਤੇਰੇ ਵਿਗੜੇ ਕਾਰਜ ਸਾਰੇ ਰਾਸ ਹੋ ਜਾਣਗੇ। ਤਾਂ ਉਹ ਦਿਨ ਗਿਣਦੇ ਰਹਿੰਦੇ ਹਨ ਕਿ ਵੀਹ ਦਿਨ ਹੋ ਗਏ, ਚਾਲੀ ਦਿਨ ਹੋ ਗਏ, ਦਸ ਦਿਨ ਹੋ ਗਏ।
ਪਰ ਸੰਗਤ ਜੀ, ਗੁਰੂ ਜੀ ਦਾ ਫਰਮਾਨ ਹੈ ਕਿ ਗੁਰੂ ਨਾਲ ਪ੍ਰੇਮ ਰੱਖ ਕੇ ਸੇਵਾ ਸਿਮਰਨ ਕਰੋ, ਭਗਤੀ ਕਰੋ। ਜੇਕਰ ਕਿਸੇ ਨੇ ਗੁਰੂ ਤੋਂ ਬਖਸ਼ਿਸ਼ ਪ੍ਰਾਪਤ ਕਰਨੀ ਹੈ ਤਾਂ ਗਿਣਤੀ ਮਿਣਤੀ ਦੇ ਵਿੱਚ ਨਾ ਪਾਓ। ਮਹਾਂਪੁਰਖਾਂ ਨੇ ਕੋਈ ਜੁਗਤੀ ਦੱਸੀ ਤਾਂ ਉਸ ਨੂੰ ਚਾਅ ਦੇ ਨਾਲ ਕਰੋ, ਹੋ ਸਕੇ ਤਾਂ ਜਿੰਨਾ ਦੱਸਿਆ ਹੈ ਉਸ ਤੋਂ ਵੀ ਵੱਧ ਕਰੋ, ਭਾਵ ਕਿ ਨੇਮ ਨੂੰ ਵਧਾ ਕੇ ਕਰੋ। ਜੋ ਉਸ ਪਰਿਵਾਰ ਨੇ ਉਸ ਗੁਰਸਿੱਖ ਦਾ ਬਚਨ ਮੰਨਿਆ ਤੇ ਸਵੇਰੇ ਚਾਰ ਵਜੇ ਗੁਰਦੁਆਰਾ ਸੀਸਗੰਜ ਜਾਣ ਦੀ ਬਜਾਏ ਇੱਕ ਰਾਤ ਪਹਿਲਾਂ ਰਾਤ ਨੂੰ ਗਿਆਰਾਂ ਵਜੇ ਇਸ਼ਨਾਨ ਕਰਕੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਚਲੇ ਜਾਣਾ। ਮਨ ਦੇ ਵਿੱਚ ਇਹ ਪ੍ਰਣ ਕਰ ਲਿਆ ਕਿ ਰਾਤ ਨੂੰ ਗਿਆਰਾਂ ਵਜੇ ਤੋਂ ਲੈ ਕੇ ਸਵੇਰ ਦੇ ਛੇ ਵਜੇ ਤੱਕ ਉੱਥੇ ਬਾਣੀ ਦਾ ਖੁੱਲ੍ਹਾ ਜਾਪ ਕਰਨਾ ਹੈ। ਇਸ ਦੌਰਾਨ ਜੋ ਵੀ ਉੱਥੇ ਅੰਮ੍ਰਿਤ ਵੇਲੇ ਦਾ ਨੇਮ ਅਨੁਸਾਰ ਬਾਣੀ ਦੇ ਜਾਪ ਹੁੰਦੇ ਹਨ, ਉਹ ਵੀ ਕਰਨੇ ਹਨ, ਹੋਰ ਆਪਣਾ ਨਿਤਨੇਮ ਵੀ ਕਰਨਾ ਹੈ। ਸਵੇਰੇ ਛੇ ਵਜੇ ਵਾਪਸ ਘਰ ਆ ਜਾਣਾ ਹੈ ਤਾਂ ਕਿ ਆ ਕੇ ਜਲ ਪਾਣੀ ਛਕ ਕੇ ਥੋੜ੍ਹੀ ਦੇਰ ਆਰਾਮ ਕਰ ਲੈਣਾ ਹੈ। ਇਸ ਤਰ੍ਹਾਂ ਰੋਜ਼ ਦਾ ਨਿਤਨੇਮ ਹੀ ਉਹਨਾਂ ਦਾ ਬਣ ਗਿਆ। ਤਕਰੀਬਨ ਇੱਕ ਹੀ ਮਹੀਨਾ ਬੀਤਿਆ ਸੀ, ਉਸ ਪਰਿਵਾਰ ਦੇ ਘਰ ਦੇ ਵਿੱਚ ਫਾਈਨੈਂਸਰ ਆ ਗਿਆ। ਉਸਨੇ ਆ ਕੇ ਪਰਿਵਾਰ ਨੂੰ ਕਿਹਾ, ਮੈਨੂੰ ਪਤਾ ਹੈ ਕਿ ਤੁਹਾਡਾ ਕੋਈ ਪਲਾਟ ਵਿੱਚ ਪਲਾਟ ਵੇਚਣ ਵਾਲਾ ਹੈ। ਪਰਿਵਾਰ ਦਾ ਮੁਖੀ ਕਹਿੰਦਾ, ਹਾਂਜੀ। ਤਾਂ ਸਹੀ। ਉਹ ਫਰਨੀਚਰ ਕਹਿਣ ਲੱਗਾ, ਜੇਕਰ ਤੁਸੀਂ ਮੇਰੇ ਨਾਲ ਡੀਲ ਕਰਨਾ ਚਾਹੁੰਦੇ ਹੋ ਤਾਂ ਦੱਸੋ। ਹੁਣ ਉਹ ਪਰਿਵਾਰ ਸਮਝ ਚੁੱਕਾ ਸੀ ਕਿ ਇਹ ਸਾਰੀ ਸ਼ਕਤੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਵਰਤੀ ਹੈ। ਉਹ ਕਹਿੰਦਾ, ਜੀ ਹਾਂ, ਡੀਲ ਕਰਨੀ ਹੈ ਤਾਂ ਮੇਰੇ ਕੋਲ ਤੁਹਾਡੇ ਲਈ ਵਧੀਆ ਆਫਰ ਹੈ। ਪਰਿਵਾਰ ਕਹਿੰਦਾ ਕਿ ਦੱਸੋ। ਡੀਲਰ ਕਹਿੰਦਾ, ਮੈਂ ਤੁਹਾਡੀ ਜ਼ਮੀਨ ਤੇ ਪੰਜ ਫਲੈਟ ਬਣਾਵਾਂਗਾ, ਉਹਨਾਂ ਦੇ ਵਿੱਚੋਂ ਤਿੰਨ ਮੇਰੇ ਹੋਣਗੇ, ਦੋ ਤੁਹਾਡੇ ਹੋਣਗੇ ਤੇ ਫਲੈਟ ਬਣਾਉਣ ਤੇ ਜੋ ਵੀ ਖਰਚਾ ਆਵੇਗਾ, ਜੋ ਵੀ ਪੈਸਾ ਲੱਗੇਗਾ, ਉਹ ਮੈਂ ਕਰਾਂਗਾ ਅਤੇ ਤੁਹਾਨੂੰ ਪੰਜ ਕਰੋੜ ਨਗਦ ਦੇ ਦੇਵਾਂਗਾ। ਉਹ ਗੁਰਸਿੱਖ ਜਿਹੜਾ ਰੋਜ਼ ਰਾਤ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਜਾ ਕੇ ਨੇਮ ਨਿਭਾਉਂਦਾ ਸੀ, ਉਸ ਦਾ ਰੋਣਾ ਨਿਕਲ ਗਿਆ। ਉਹ ਮਨ ਹੀ ਮਨ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦਾ ਸ਼ੁਕਰਾਨਾ ਕਰਦਾ ਰਿਹਾ। ਉਹਦੀਆਂ ਵੈਰਾਗ ਦੇ ਨਾਲ ਅੱਖਾਂ ਭਿੱਜੀਆਂ ਸਨ ਤੇ ਦਿਲ ਦੇ ਵਿੱਚ ਵਿਚਾਰ ਚੱਲ ਰਹੇ ਸੀ, ਸੋਚਾਂ ਚੱਲ ਰਹੀਆਂ ਸੀ ਕਿ ਪਾਤਸ਼ਾਹ, ਕਿੱਥੇ ਮੈਂ ਕਿਰਾਏ ਭਰਦਾ ਸੀ, ਕਿੱਥੇ ਵਿਆਜ ਵੀ ਦਿੰਦਾ ਸੀ, ਪਰ ਆਪ ਜੀ ਨੇ ਇੰਨੀ ਮਿਹਰ ਵਰਤਾਈ ਹੈ, ਡੀਲਰ ਨੂੰ ਭੇਜਿਆ ਹੈ, ਇਸ ਨੇ ਫਲੈਟ ਆਪ ਬਣਾ ਦੇਣੇ ਹਨ। ਸੱਚੇ ਪਾਤਸ਼ਾਹ, ਤੁਸੀਂ ਮਿਹਰ ਕਰ ਦਿੱਤੀ, ਫਲੈਟ ਤੋਂ ਸਾਰੀ ਉਮਰ ਪੈਸੇ ਆਉਂਦੇ ਰਹਿਣਗੇ, ਕਿਰਪਾ ਕਰ ਦਿੱਤੀ, ਸਾਡੇ ਸਿਰ ਤੇ ਹੱਥ ਰੱਖ ਦਿੱਤਾ। ਅਸੀਂ ਰਾਤ ਦਾ ਇਹ ਨਿਯਮ ਨਹੀਂ ਛੱਡਾਂਗੇ। ਗੁਰੂ ਕਰਨ ਕਰਾਉਣ ਵਾਲਾ ਸਭ ਆਪ ਹੈ। ਕਿਸਮਤ ਤੇ ਵਡਿਆਈਆਂ ਪਰਮਾਤਮਾ ਜੀ ਦੀ ਮਿਹਰ ਨਾਲ ਹੀ ਮਿਲਦੀਆਂ ਹਨ। ਤੇ ਉਹ ਪਰਿਵਾਰ ਹੁਣ ਮਨੋਂ ਹੀ ਮਨ ਸ਼ੁਕਰਾਨਾ ਕਰ ਰਿਹਾ ਹੈ ਤੇ ਮੱਥੇ ਟੇਕ ਰਿਹਾ ਹੈ, ਅਰਦਾਸਾਂ ਕਰ ਰਿਹਾ ਹੈ ਕਿ ਪਰਮਾਤਮਾ ਤੇਰਾ ਸ਼ੁਕਰ ਹੈ। ਤੇ ਸਾਧ ਸੰਗਤ ਜੀ, ਇੱਥੇ ਇੱਕ ਕੰਮ ਹੋਰ ਕਰਨਾ ਹੈ ਕਿ ਸਾਨੂੰ ਥੋੜ੍ਹਾ ਜਿਹਾ ਸਮਝਦਾਰੀ ਦੇ ਨਾਲ ਚੱਲਣਾ ਪਵੇਗਾ। ਜਿਨ੍ਹਾਂ ਦਾ ਵੱਡਾ ਕਰਜ਼ਾ ਹੈ ਉਹ ਕੀ ਕਰਨ ਕਿ ਕਰਜ਼ੇ ਨੂੰ ਕਿਸ਼ਤਾਂ ਦੇ ਵਿੱਚ ਦੇਖੋ ਤੇ ਕਿਸ਼ਤਾਂ 'ਚ ਦੇਣ ਦੀ ਕੋਸ਼ਿਸ਼ ਕਰੋ। ਇਸ ਤਰ੍ਹਾਂ ਸਾਡੇ ਮਨ ਦਾ ਥੋੜ੍ਹਾ ਜਿਹਾ ਬੋਝ ਹਲਕਾ ਹੋਵੇਗਾ, ਕਿਉਂਕਿ ਜਿੰਨੀ ਦੇਰ ਤੱਕ ਸਾਡੇ ਮਨ 'ਤੇ ਬੋਝ ਬਣਿਆ ਹੈ, ਉਨੀ ਦੇਰ ਤੱਕ ਸਾਡੇ ਮਨ 'ਤੇ ਬੋਝ ਬਣਿਆ ਰਹੇਗਾ। ਆਪਾਂ ਕੁਝ ਵੀ ਸੋਚ ਨਹੀਂ ਸਕਦੇ, ਫਿਰ ਤੇ ਬੰਦਾ ਫਿਰ ਤੇ ਬੰਦਾ ਗੱਲ ਕਰਦੇ ਸੋਚਦਾ ਰਹਿੰਦਾ ਹੈ। ਇਸ ਕਰਕੇ ਸਾਡੇ ਮਨ 'ਤੇ ਕਿਸੇ ਵੀ ਪ੍ਰਕਾਰ ਦਾ ਬੋਝ ਨਹੀਂ ਪੈਣਾ ਚਾਹੀਦਾ। ਇੱਕ ਗੱਲ ਆਪਾਂ ਦਿਮਾਗ 'ਚ ਬਿਠਾ ਲੈਣੀ ਹੈ ਕਿ ਜਿਹੜੇ ਬੰਦੇ ਨੇ ਜਿਹੜੇ ਬੰਦੇ ਨੇ ਮੁਸੀਬਤ ਦੇ ਵੇਲੇ, ਔਖੇ ਵੇਲੇ ਸਾਡੀ ਮਦਦ ਕੀਤੀ ਹੋਵੇ, ਸਾਡੀ ਲੋੜ ਵੇਲੇ ਕੋਈ ਬੰਦਾ ਸਾਡੇ ਕੰਮ ਆਇਆ ਹੋਵੇ, ਤਾਂ ਸਾਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ। ਉਸ ਨੂੰ ਧੋਖਾ ਦੇਣ ਦੀ ਵਿਚਾਰ ਸਾਡੇ ਮਨ ਦੇ ਵਿੱਚ ਨਹੀਂ ਆਉਣੀ ਚਾਹੀਦੀ, ਕਿਉਂਕਿ ਆਪਾਂ ਜਦੋਂ ਕਿਸੇ ਭਲੇ ਬੰਦੇ ਦੇ ਨਾਲ ਧੋਖਾ ਕਰਦੇ ਹਾਂ, ਉਹਦੇ ਨਾਲ ਠੱਗੀ ਚੋਰੀ ਕਰਦੇ ਹਾਂ, ਉਹਦੇ ਤੋਂ ਲਿਆ ਪੈਸਾ ਵਾਪਸ ਨਹੀਂ ਮੋੜਦੇ, ਅਸੀਂ ਬਹੁਤ ਵੱਡੇ ਪਾਪਾਂ ਦੇ ਭਾਗੀ ਬਣਦੇ ਹਾਂ, ਕਿਉਂਕਿ ਸਾਡੇ ਧੋਖੇ ਕਰਕੇ ਉਹ ਬੰਦਾ ਅੱਗੇ ਕਦੇ ਵੀ ਕਿਸੇ 'ਤੇ ਵਿਸ਼ਵਾਸ ਨਹੀਂ ਕਰ ਪਾਵੇਗਾ। ਮਨ ਦੇ ਵਿੱਚ ਹਮੇਸ਼ਾ ਉਸ ਉਸ ਬੰਦੇ ਦਾ ਸ਼ੁਕਰਾਨਾ ਕਰਨਾ ਹੈ ਜਿਹੜਾ ਲੋੜ ਵੇਲੇ ਸਾਡੇ ਕੰਮ ਆ ਗਿਆ, ਕਿ ਮੈਂ ਇਸ ਦਾ ਦਿੱਤਾ ਹੋਇਆ ਮੋੜਾਂਗਾ ਅਤੇ ਜਿਉਂਦੇ ਜੀ ਹੀ ਇਹ ਅਹਿਸਾਨ ਨੂੰ ਨਹੀਂ ਭੁੱਲਾਂਗਾ। ਜਦੋਂ ਇਸ ਤਰੀਕੇ ਦੇ ਨਾਲ ਇਹ ਗੱਲ ਆਪਣੇ ਮਨ ਦੇ ਵਿੱਚ ਬਿਠਾ ਲਵਾਂਗੇ ਤਾਂ ਰਸਤੇ ਸਾਨੂੰ ਆਪ ਹੀ ਨਜ਼ਰ ਆਉਣਗੇ। ਪਰ ਬਹੁਤੇ ਲੋਕ ਇਸ ਤਰ੍ਹਾਂ ਦੇ ਹੁੰਦੇ ਹਨ ਕਿ ਜਿਨ੍ਹਾਂ ਦਾ ਮੰਗਣ ਵੇਲੇ ਮੂੰਹ ਕੁਝ ਹੋਰ ਹੁੰਦਾ ਹੈ, ਪਰ ਬਾਅਦ ਦੇ ਵਿੱਚ ਉਹ ਬਦਲਦੇ ਨ ਪਰ ਬਾਅਦ ਦੇ ਵਿੱਚ ਉਹ ਬਦਲ ਜਾਂਦੇ ਹਨ। ਇਹ ਕੰਮ ਆਪਾਂ ਨਹੀਂ ਕਰਨਾ, ਕਿਉਂਕਿ ਮਹਾਂਪੁਰਖ ਇੱਥੇ ਸਾਨੂੰ ਇਹ ਗੱਲ ਸਮਝਾਉਂਦੇ ਹਨ ਕਿ ਜਦੋਂ ਆਪਾਂ ਕਿਸੇ ਤੋਂ ਕਰਜ਼ਾ ਲੈਣਾ ਹੈ, ਉਹਦਾ ਜਿਉਂਦੇ ਜੀ ਹੀ ਇਸੇ ਜਨਮ ਦੇ ਵਿੱਚ ਮੋੜ ਦਿਓ ਅਤੇ ਸਿੱਧੀ ਨੀਅਤ ਦੇ ਨਾਲ ਮੋੜ ਦਿਓ। ਜੇਕਰ ਅਸੀਂ ਉਸ ਮਨ ਦੇ ਨਾਲ ਜੇਕਰ ਅਸੀਂ ਉਸ ਮਨੁੱਖ ਦੇ ਨਾਲ ਧੋਖਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਰਜ਼ਾ ਤਾਂ ਸਾਨੂੰ ਚੁਕਾਉਣਾ ਹੀ ਪੈਣਾ ਹੈ, ਭਾਵੇਂ ਸਿੱਧੇ ਰੂਪ ਦੇ ਵਿੱਚ ਚੁਕਾਈਏ ਤੇ ਭਾਵੇਂ ਇਸੇ ਜਨਮ ਦੇ ਵਿੱਚ ਚੁਕਾਈਏ ਤੇ ਭਾਵੇਂ ਅਗਲੇ ਜਨਮ। ਜੇ ਅੱਜ ਆਪਾਂ ਜੇ ਅੱਜ ਆਪਾਂ ਨਾ ਮੋੜਾਂਗੇ ਤਾਂ ਫਿਰ ਕਿਸੇ ਹੋਰ ਤਰੀਕੇ ਦੇ ਨਾਲ ਉਹ ਪੈਸਾ, ਉਹ ਕਰਜ਼ਾ ਸਾਡਾ ਨਿਕਲ ਜਾਵੇਗਾ, ਜਾਂ ਫਿਰ ਸਾਨੂੰ ਉਹਦਾ ਕਰਜ਼ਾ ਉਤਾਰਨ ਦੇ ਲਈ ਫਿਰ ਜਨਮ ਲੈਣਾ ਪਵੇ ਅਤੇ ਫਿਰ ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਉਹਦਾ ਕਰਜ਼ਾ ਉਤਾਰਨਾ ਪਵੇ। ਤੇ ਮਹਾਂਪੁਰਖਾਂ ਦੀ ਇਹ ਗੱਲ ਜ਼ਰੂਰ ਪੱਲੇ ਬੰਨ੍ਹ ਲਓ। ਮਹਾਂਪੁਰਖ ਜੀ ਕਹਿੰਦੇ ਹਨ, ਜਦੋਂ ਸਾਡੀ ਜ਼ਿੰਦਗੀ 'ਚ ਦੁੱਖ ਆਉਂਦੇ ਹਨ, ਅਸੀਂ ਕਿਸੇ ਪਿਛਲੇ ਮਾੜੇ ਕਰਮਾਂ ਦਾ ਭੁਗਤਾਨ ਅੱਜ ਕਰ ਰਹੇ ਹੁੰਦੇ ਹਾਂ, ਤਾਂ ਬਸ ਕਰਮ ਚੰਗੇ ਕਰਨ ਦੀ ਕੋਸ਼ਿਸ਼ ਕਰਨੀ ਹੈ। ਕਹਿਣ ਤੋਂ ਭਾਵ ਜੋ ਵੀ ਅਸੀਂ ਅੱਜ ਦੇ ਸਮੇਂ ਦੇ ਵਿੱਚ ਕੰਮ ਕਰ ਰਹੇ ਹਾਂ, ਉਹ ਕੰਮ ਸਾਡੇ ਤੋਂ ਮਾੜੇ ਨਹੀਂ ਹੋਣੇ ਚਾਹੀਦੇ। ਕਿਸੇ ਬਾਰੇ ਮਾੜਾ ਸੋਚਣਾ ਨਹੀਂ ਹੈ, ਕਿਸੇ ਦਾ ਮਾੜਾ ਕਰਨਾ ਨਹੀਂ ਹੈ। ਆਪਣੇ ਵੱਲੋਂ ਸਾਡੀ ਨੀਅਤ ਸਾਫ਼ ਸੁਥਰੀ ਹੋਣੀ ਚਾਹੀਦੀ ਹੈ ਤੇ ਅਸੀਂ ਕੰਮ ਕੀ ਕਰਨਾ ਹੈ ਇਹ ਸਾਨੂੰ ਪਤਾ ਹੋਣਾ ਚਾਹੀਦਾ ਹੈ। ਅੰਮ੍ਰਿਤ ਵੇਲੇ ਉੱਠ ਕੇ ਲਗਾਤਾਰ ਇੱਕ ਘੰਟਾ ਸਿਮਰਨ ਕਰਨਾ ਹੈ। ਕੋਈ ਵੀ ਮਨੁੱਖ ਹੈ, ਭਾਵੇਂ ਉਹ ਕਿਸੇ ਵੀ ਧਰਮ ਦੇ ਵਿੱਚ ਹੈ, ਉਹਨਾਂ ਨੇ ਪੂਰਾ ਇੱਕ ਘੰਟਾ ਆਪਣੇ ਰੱਬ ਨੂੰ ਦੇਣਾ ਹੈ, ਭਾਵ ਕਿ ਸਿਮਰਨ ਕਰਨਾ ਹੈ। ਸਾਧ ਸੰਗਤ ਜੀ, ਗੁਰੂ ਦੇ ਨਾਮ ਤੋਂ ਬਿਨਾਂ, ਗੁਰੂ ਦੀ ਮਿਹਰ ਤੋਂ ਬਿਨਾਂ ਸਾਡਾ ਭਲਾ ਨਹੀਂ ਹੋ ਸਕਦਾ। ਤੇ ਰੋਜ਼ਾਨਾ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਹੈ। ਗੁਰੂ ਅੱਗੇ ਕੀਤੀ ਹੋਈ ਅਰਦਾਸ ਸਾਡਾ ਬੇੜਾ ਪਾਰ ਕਰ ਦੇਵੇਗੀ। ਤੇ ਆਓ ਅੱਜ ਤੋਂ ਹੀ ਇਹ ਕੰਮ ਕਰਨਾ ਸ਼ੁਰੂ ਕਰੀਏ, ਗੁਰੂ ਦਾ ਸਿਮਰਨ ਕਰੀਏ, ਸੇਵਾ ਕਰੀਏ ਤੇ ਸਿਮਰਨ ਨੇ ਹੀ ਸਾਨੂੰ ਮਾੜੇ ਸਮੇਂ ਦੇ ਵਿੱਚੋਂ ਬਾਹਰ ਕੱਢਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।